ਇਸ ਟਾਈਮ ਆਪਾਂ ਪਿੰਡ ਢਿਲਵਾਂ ਦੇ ਵਿੱਚ ਖੜੇ ਹਾਂ, ਬੀਬੀ ਵਾਲ ਦੇ ਨੇੜੇ ਪਿੰਡ ਆ ਬਠਿੰਡੇ ਦੇ। ਸਾਹਮਣੇ ਪਿੰਡ ਦਾ ਆਰਓ ਪਲਾਂਟ ਲੱਗਿਆ, ਨਾਲ ਇਧਰਲੇ ਪਾਸੇ ਵਾਟਰ ਬਾਕਸ ਆ। ਆਪਾਂ ਆਏ ਆ ਪਿੰਡ ਪਿੰਡ ਖਿਆਲੀ ਵਾਲੇ ਤੋਂ ਤੇ ਹੁਣ ਆਪਾਂ ਜਾ ਰਹੇ ਹਾਂ ਪਿੰਡ ਦੇ ਅੰਦਰ। ਪਿੰਡ ਦੇ ਅੰਦਰ ਦਾ ਵੇਹਨੇ ਮਾਹੌਲ ਸਾਰਾ, ਜੋ ਵੀ ਨੈਚੁਰਲ ਚੀਜ਼ਾਂ ਹੋਊਗੀਆਂ ਆਪਾਂ ਲਵਾਂਗੇ ਜ਼ਰੂਰ ਵਿੱਚ। ਪਿੰਡ ਵੜਦਿਆਂ ਨੂੰ ਹੀ ਖੱਬੇ ਪਾਸੇ ਸਰਕਾਰੀ ਪ੍ਰਾਇਮਰੀ ਸਕੂਲ ਆ ਤੇ ਸਾਹਮਣੇ ਪਿੰਡ ਦਾ ਬੱਸ ਅੱਡਾ, ਚੌਂਕ ਆ, ਛੋਟੀ ਜਿਹੀ ਮਾਰਕੀਟ ਬਣੀ ਹੋਈ ਆ। ਮਾਤਾ ਇੱਧਰਲੇ ਪਾਸੇ ਦਾਣੇ ਛੰਡੀ ਜਾਂਦੀ ਆ। ਇੱਧਰਲੇ ਪਾਸੋਂ ਆਪਾਂ ਆਏ ਆ। ਪਿੰਡ ਢੇਲਵਾਂ ਦੀ ਸਾਢੇ ਕੁ ਸੋਲਾਂ ਸੌ ਵੋਟ ਆ ਸਾਰੀ। ਦੋ ਸਕੂਲ ਆ, ਪ੍ਰਾਇਮਰੀ ਸਕੂਲ ਦੂਜੇ ਪਾਸੇ ਆ, ਇੱਧਰਲੇ ਪਾਸੇ ਸਕੂਲ ਹੈਗਾ ਮਿਡਲ, ਵੱਡਾ ਸਕੂਲ ਇਹ ਆ। ਮਾਰਕੀਟ ਤੋਂ ਅਗਲੇ ਪਾਸੇ ਨਾਲ ਹੀ ਇੱਥੇ ਸਕੂਲ ਬਣਿਆ ਹੋਇਆ। ਹੁਣ ਆਪਾਂ ਚੱਲਦੇ ਹਾਂ ਪਿੰਡ ਦੇ ਅੰਦਰ। ਗੱਲਾਂ ਕਰਾਂਗੇ ਸਾਰੀਆਂ ਉਹੀ ਪਹਿਲਾਂ ਵਾਲੀਆਂ। ਆਪਾਂ ਖੜੇ ਆ ਪਿੰਡ ਢੇਲਵਾਂ ਦੇ ਵਿੱਚ। ਇਹ ਬਜ਼ੁਰਗ ਨੇ ਇੱਥੋਂ ਦੇ ਤੇ ਇਹ ਮਕਾਨ ਇਹਨਾਂ ਦਾ ਸਾਰਾ। ਤੇ ਮਕਾਨ ਦੀ ਆਪਾਂ ਅੰਦਰ ਗੱਲਬਾਤ ਸਾਰੀ ਤੁਹਾਨੂੰ ਦੱਸਦੇ ਹਾਂ, ਨਾਲੇ ਨਾਲੇ ਬਜ਼ੁਰਗਾਂ ਤੋਂ ਪੁੱਛਦੇ ਹਾਂ ਕੀ ਸਿਸਟਮ ਹੁੰਦਾ ਸੀ। ਦਰਵਾਜ਼ਾ ਇਹ ਮੇਰੇ ਹਿਸਾਬ ਨਾਲ ਇਹ ਸੱਠ ਤੋਂ ਸੱਤਰ ਦੇ ਵਿਚਕਾਰ, ਉੱਨੀ ਸੌ ਸੱਠ ਤੋਂ ਸੱਤਰ ਚ ਹੀ ਬਣਿਆ ਜੀ ਇਹ।
ਹਾਂਜੀ। ਸੱਤਰ ਬਸ ਸੱਤਰ ਪਝੱਤਰ ਹੋ ਬਸ।
ਹਾਂ, ਤੇ ਇਹ ਪਸ਼ੂਆਂ ਵਾਸਤੇ ਵਰਤਦੇ ਹੁਣ ਇੱਧਰਲਾ।
ਹਾਂ।
ਅੱਗੇ ਰਸੋਈ, ਆਪਾਂ ਰਸੋਈ ਕਹਿ ਦਿੰਦੇ ਹਾਂ ਹੁਣ ਦੇ ਜ਼ਮਾਨੇ 'ਚ, ਤੇ ਬਜ਼ੁਰਗਾਂ ਦੇ ਜ਼ਮਾਨੇ ਦੇ ਵਿੱਚ ਇਹਨੂੰ ਚਲਾਨੀ ਕਹਿੰਦੇ ਹੁੰਦੇ ਸੀਗੇ। ਚਲਾਨੀ ਕਹਿੰਦੇ ਸੀਗੇ ਜੀ।
ਚਰਾਨੀ ਚਰਾਨੀ
ਹਾਂ, ਤੇ ਕਮਰੇ ਨੂੰ ਕੀ ਕਹਿੰਦੇ ਸੀਗੇ ਜੀ?
ਕਮਰੇ ਨੂੰ, ਪਿਛਲੇ ਕਮਰੇ ਨੂੰ ਸਵਾਤ ਕਿਹਾ ਜਾਂਦਾ ਸੀ।
ਸੁਭਾਅ ਦੀ ਕੋਠੜੀ ਵੀ ਹੁੰਦੀ ਸੀ ਇੱਕ।
ਹਾਂ, ਉਹੀ ਆਹ ਨਾਲ ਲੱਗ ਹਾਂ, ਛੋਟੀ ਕੋਠੜੀ, ਹਾਂ।
ਹਾਂ, ਨਾਲ ਲੱਗਵੀਂ ਕੋਠੜੀ, ਛੋਟੀ ਛੋਟੀ ਕੋਠੜੀ ਹੈ ਨਾ। ਤੇ ਆਹ ਝਲਾਨੀ ਆ ਬਾਈ, ਝਲਾਨੀ ਵੇਖ ਲਓ, ਹੁਣ ਨੀਵੀਂ ਹੋ ਗਈ। ਰੋਟੀ ਟੋਕੀ ਇੱਥੇ ਬਣਦਾ ਹੁੰਦਾ ਸੀ।
ਹਾਂ, ਭੱਤ ਪਾਈ ਨਾ, ਪਾਣੀ ਪੂਣੀ ਆਇਆ ਸੀ।
ਇਹਦੇ ਚ ਇਹਦੇ ਚ ਕੱਚੇ ਕੋਈ ਛੋਟਾ ਜਿਹਾ ਬਣਿਆ ਹੁੰਦਾ ਸੀ ਕਮਰਾ ਨਿੱਕਾ ਜਿਹਾ, ਵਿੱਚ ਰੋਟੀ ਰੂਟੀ ਰੱਖਣ ਨੂੰ ਉਹਨੂੰ ਕੋਠੀ ਬੋਲ ਦਿੰਦੇ ਸੀ।
ਹਾਂ ਸੀ। ਹਾਂ, ਕੋਠੀ ਹੁੰਦੀ ਸੀ।
ਵਿੱਚ ਘਿਓ, ਵਿੱਚ ਰੋਟੀ ਹੈ ਨਾ, ਵਿੱਚ ਚਾਰ ਚੂਰ।
ਹਾਂਜੀ ਹਾਂ।
ਤੇ ਇੱਧਰਲੇ ਪਾਸੇ ਆ ਨਾਲ ਕੋਠੜੀ ਆ ਛੋਟੀ, ਆ ਪੌੜੀ ਪਈ ਆ ਇਹਨਾਂ ਦੀ ਤੇ ਆਹ ਸਵਾਤ ਆ ਇੱਧਰਲੇ ਪਾਸੇ।
ਹਾਂਜੀ।
ਬਾਕੀ ਉਧਰ ਵੀ ਦੋ ਸਵਾਤਾਂ ਹੋਣਗੀਆਂ, ਉਹ ਢਾਹ ਕੇ ਮਕਾਨ ਨਵਾਂ ਪਾ ਲਿਆ।
ਹਾਂ ਹਾਂ, ਮਕਾਨ।
ਇੰਨਾ ਕੁ ਮਕਾਨ ਇਹਨਾਂ ਨੇ ਪੁਰਾਣਾ ਜਿਹੜਾ ਰੱਖਿਆ ਹੋਇਆ। ਪਰਛੱਤੀਆਂ ਤੇ ਬੁਖਾਰੀਆਂ ਵੀ ਹੁੰਦੀਆਂ ਸੀ ਨਾ ਜੀ?
ਹਾਂ, ਇਹ ਪਛਤੀਆਂ ਵੀ ਖਾਣੀ। ਹਾਂ ਹਾਂ ਹਾਂ।
ਪਰਛੱਤੇ ਹੁੰਦੇ ਸੀ, ਬੁਖਾ- ਉਹ ਵੀ ਦਿਖਾ ਦਿੰਦੇ ਸਾਨੂੰ। ਪਰਛੱਤੀ ਤੇ ਬੁਖਾਰੀ ਵੀ ਹੁੰਦੀ ਸੀ। ਬੁਖਾਰੀਆਂ ਛੋਲੇ ਛੁਲੇ ਪਾਉਂਦੇ ਸੀ ਨਾ।
ਹਾਂ, ਖਾਈਆਂ ਕਣਕ ਵੀ ਪਾਉਂਦੇ ਸੀ ਅੱਗੇ।
ਹਾਂ, ਕਣਕ, ਛੋਲੇ, ਜੋ ਵੀ ਅਨਾਜ ਹੁੰਦਾ।
ਹਾਂ, ਕਣਕ ਜੋ ਛੋਲੇ ਅਨਾਜ ਅਨਾਜ
ਪੁਰਾਣੇ ਜ਼ਮਾਨੇ।
ਇੱਕ ਮੱਟ ਹੁੰਦੇ ਸੀ ਆਪਣੇ ਮੱਟ,
ਮੱਟ, ਹਾਂ, ਮਿੱਟੀ ਦੇ ਬਣੇ,
ਹਾਂ।
ਉਹ ਮਿੱਟੀ ਦੇ ਬਣੇ ਨਾ ਆਟੇ ਵਾਸਤੇ,
ਕੱਚੇ ਬਣੇ, ਹਾਂ ਹਾਂ ਹਾਂ,
ਹਾਂ।
ਆਟਾ ਦਾਣਾ ਪਾਉਣ ਨੂੰ।
ਮੱਟੀਆਂ ਕਹਿੰਦੇ ਉਹਨੂੰ, ਹਾਂ।
ਇਹਨੂੰ ਪੜਛੱਤੀ ਕਹਿੰਦੇ ਜੀ, ਅੱਧੀ ਛੱਤ ਪਾਉਣ ਨੂੰ। ਥੱਲੇ ਇਹਦੇ ਬੁਖਾਰੀਆਂ ਜਾਂ ਕੋਈ ਚੀਜ਼ ਰੱਖਣ ਨੂੰ ਸਮਾਨ ਹੁੰਦਾ, ਤਾਂ ਕਬਾੜ ਵਗੈਰਾ ਜਾਂ ਕੋਈ ਸਮਾਨ ਸਾਂਭਣਾ ਉੱਤੇ ਸਾਂਭ ਜਾਂਦਾ ਸੀ। ਹੁਣ ਚੱਲਦੇ ਹਾਂ ਜੀ ਆਪਾਂ ਅੱਗੇ, ਅੱਗੇ ਦਾ ਵੇਖਦੇ ਹਾਂ ਮਾਹੌਲ ਕੋਈ। ਚੱਲ ਗਏ ਜੀ ਕੁਲਦੀਪ ਸਿੰਘ ਜੀ?
ਹੋਰ ਚਲੋ ਜੀ ਚਲੋ।
ਠੀਕ ਆ ਜੀ ਬਜ਼ੁਰਗੋ, ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ।
ਚੰਗਾ ਚੰਗਾ ਬੇਟਾ, ਧੰਨਵਾਦ।
ਖੜ ਜਾ, ਮੈਂ ਦੇਖ ਲੈਂਦਾ ਕਿਵੇਂ ਕਰਨੀ ਹੈ।
ਇਹ ਹੈ ਜੀ ਢਿਲਵਾਂ ਪਿੰਡ ਦਾ ਚੌਂਕ, ਸੱਥ ਕਹਿ ਸਕਦੇ ਹਾਂ ਆਪਾਂ। ਸਾਹਮਣੇ ਬੋਰਡ ਲੱਗਿਆ, ਪੁਰਾਣਾ ਉੱਨੀ ਸੌ ਅਠੱਤੀ ਦਾ ਬਣਿਆ ਹੋਇਆ ਦਰਵਾਜ਼ਾ, ਬਹੁਤ ਸੋਹਣਾ ਮਕਾਨ। ਇਸ ਸਮੇਂ ਤਾਲਾ ਲੱਗਿਆ ਹੋਇਆ, ਹੋ ਸਕਦਾ ਵਾਸਾ ਕਰਦੇ ਹੋਣ ਘਰ ਦੇ ਵਿੱਚ। ਬੜਾ ਸੋਹਣਾ ਦਰਵਾਜ਼ਾ, ਮਕਾਨ। ਇੱਧਰਲੇ ਪਾਸੇ ਸਾਈਡ ਤੇ ਸੰਨ ਉੱਨੀ ਸੌ ਅਠੱਤੀ ਲਿਖਿਆ ਹੋਇਆ, ਸੱਤ ਨੌ ਉੱਨੀ ਸੌ ਅਠੱਤੀ। ਇਸ ਦਰਵਾਜ਼ੇ ਤੇ ਇੱਕ ਤਸਵੀਰ ਬਣੀ ਹੈ ਸੱਪਾਂ ਤੇ ਮੋਰਾਂ ਦੀ। ਸੱਪਾਂ ਤੇ ਮੋਰਾਂ ਦਾ ਸੰਬੰਧ ਬਹੁਤਾ ਚੰਗਾ ਨਹੀਂ ਹੁੰਦਾ। ਸੱਪ ਜਿਹੜੇ ਹੁੰਦੇ ਉਹ ਆਂਡੇ ਖਾ ਜਾਂਦੇ ਆ ਮੋਰਾਂ ਦੇ, ਤੇ ਮੋਰ ਜਿਹੜੇ ਸੱਪਾਂ ਨੂੰ ਖਾ ਜਾਂਦੇ ਆ। ਸੱਪਾਂ ਤੇ ਮੋਰਾਂ ਦਾ ਸੰਬੰਧ ਬਹੁਤਾ ਚੰਗਾ ਨਹੀਂ ਰਹਿੰਦਾ। ਕੁਲਦੀਪ, ਤੈਨੂੰ ਪਤਾ ਸੀ ਇਸ ਗੱਲ ਦਾ?
ਨਹੀਂ ਨਹੀਂ ਬਾਈ, ਮੈਨੂੰ ਨਹੀਂ ਪਤਾ ਸੀ।
ਇਹ ਗੱਲ ਹੈਗੀ ਹੈ, ਸੱਪ ਤੇ ਮੋਰ ਦਾ ਰਿਸ਼ਤਾ ਬਹੁਤਾ ਚੰਗਾ ਨਹੀਂ ਹੁੰਦਾ।
ਅੱਛਾ ਅੱਛਾ, ਨਹੀਂ ਆਪਾਂ ਨੂੰ ਨਹੀਂ ਪਤਾ ਬਈ ਇਹਨੇ ਮੈਂ ਤਸਵੀਰਾਂ ਆਈਆਂ ਵੇਖ ਕੇ ਉਦਾਂ ਹੀ ਉਹ ਦਿਖਾਤਾ, ਆਪਾਂ ਨੂੰ ਨਹੀਂ ਇੰਨਾ ਪਤਾ ਇਹਦੇ ਬਾਰੇ।
ਹਾਂ, ਇਹ ਆਂਡੇ ਉਂਡੇ ਪੀ ਜਾਂਦਾ ਨਾ ਇਹਨਾਂ ਦੇ, ਖਾ ਜਾਂਦਾ ਆਂਡੇ।
ਅੱਛਾ, ਨਹੀਂ ਨਹੀਂ ਆਪਾਂ ਨੂੰ ਨਹੀਂ ਪਤਾ ਬਾਈ।
ਤੇ ਮੋਰ ਮੋਰ ਜਿਹੜੇ ਸੱਪਾਂ ਨੂੰ ਖਾ ਜਾਂਦੇ ਆ।
ਠੀਕ ਹੈ ਠੀਕ ਹੈ, Okay okay.
ਇਹ ਹੈਗੀ ਗੱਲ। Gurdwara ਸਾਹਿਬ ਦੀ ਇਮਾਰਤ ਬੜੀ ਖੂਬਸੂਰਤ ਬਣੀ ਹੋਈ ਹੈ। ਇਹ ਦਰਸ਼ਨੀ ਡਿਉਢੀ ਹੈ ਜੀ। ਇੱਧਰਲੇ ਪਾਸੇ ਸਾਹਮਣੇ ਇੱਕ ਚੌਂਕ ਆ, ਬੋਹੜ ਦਾ ਦਰਖਤ ਆ, ਥੱਲੇ ਸੱਥ ਬਣੀ ਹੋਈ ਹੈ, ਸਾਹਮਣੇ ਦਰਬਾਰ ਸਾਹਿਬ ਆ। ਇੱਧਰਲੇ ਪਾਸੇ ਨਾਲ ਖੱਬੇ ਹੱਥ ਲੰਗਰ ਹਾਲ ਹੈ। ਸੋਹਣੇ ਨਿਸ਼ਾਨ ਸਾਹਿਬ ਲੱਗੇ ਹੋਏ ਨੇ ਤੇ ਦਰਬਾਰ ਸਾਹਿਬ ਦੀ ਇਮਾਰਤ ਬੜੀ ਖੂਬਸੂਰਤ ਆ। ਅੱਜ ਦੀ ਵੀਡੀਓ ਦੀ ਸਮਾਪਤੀ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਵੇਂ ਪਿੰਡ ਦੇ ਵਿੱਚ।